ਦੱਸੋ ਕਿਹੜੇ ਜਥੇਦਾਰ ਆ ਬਾਈ ਜੀ, ਸ਼੍ਰੋਮਣੀ ਕਮੇਟੀ ਵਾਲੇ ਜਾਂ ਕੋਈ ਹੋਰ ਸਰਬੱਤ ਖਾਲਸਾ ਥਾਪਿਓ ਜਥੇਦਾਰ ਆ, ਜੇ ਕਿਸੇ ਨੇ ਭੋਰਾ ਵਕੀਲ ਕੀਤਾ ਹੋਵੇ, ਇੱਕ ਰੁਪਿਆ ਖੋਟਾ ਵੀ ਦਿੱਤਾ ਹੋਵੇ? ਆਪਾਂ ਕੇਸਾਂ ਦੇ ਪਿੱਛੇ ਜਾਂਦੇ ਹੀ ਨਹੀਂ, ਕਾਰਵਾਈ ਕਰਦੇ ਹੀ ਨਹੀਂ। ਕਿਹੜਾ ਜਾਂਦਾ ਦੱਸੋ ਤਰੀਕ ਦੇ ਉੱਤੇ? ਇੱਥੇ ਬਾਘੇ ਪੁਰਾਣੇ ਨਹੀਂ ਕੋਈ ਗਿਆ, ਮੋਗੇ ਨਹੀਂ ਕੋਈ ਗਿਆ, ਚੰਡੀਗੜ੍ਹ ਹਾਈ ਕੋਰਟ ਦਾ ਕਿਹਨੇ ਜਾਣਾ ਤੇ ਦਿੱਲੀ ਤੇ ਕਿਹਨੇ ਜਾਣਾ ਸੀਗਾ? ਆ ਦਾਦੂਵਾਲ ਦੀ ਗੱਲ ਕਰ ਲਓ, ਅੱਜ ਤੋਂ ਬੇਅਦਬੀਆਂ ਤੋਂ ਪਹਿਲਾਂ ਬੜਾ ਹੈ ਰੌਲਾ ਪਾਉਂਦਾ ਦਾਦੂਵਾਲ ਵੀ ਐ ਕਰਕੇ ਸੌਦਾ ਸਾਹਿਬ ਦੇ ਖਿਲਾਫ। ਉਹਨੂੰ ਪੁੱਛੋ ਤਰੀਕ ਕਿੰਨੀ ਆ, ਕਿੱਥੇ ਪੈਂਦੀ ਹੈਗੀ ਆ। ਮੰਡ ਨੂੰ ਫੋਨ ਮੈਂ ਕੀਤਾ, ਮੈਂ ਕਿਹਾ ਜੀ ਐ ਕਰਕੇ ਮੇਰੀ ਬੇਨਤੀ ਆ, ਕੇਸ ਟ੍ਰਾਂਸਫਰ ਹੋ ਗਿਆ, ਮੈਨੂੰ ਕੋਈ ਵਕੀਲ ਵਕੂਲ ਦਾ ਪ੍ਰਬੰਧ ਕਰ ਦਿਓ। ਕਹਿੰਦਾ ਜੀ ਮੇਰੇ ਕੋਲ ਤਾਂ ਕੁਝ ਨਹੀਂਗਾ। ਦਾਦੂਵਾਲ ਦੇ ਯਾਰ ਬਾਈ ਜਾ ਕੇ ਦੇਖੋ, ਚੌਵੀ ਲੱਖ ਪੱਚੀ ਲੱਖ ਦਾ ਗੇਟ ਹੀ ਲੱਗਾ, ਮੇਨ ਗੇਟ ਲਾਇਆ ਉੱਥੇ ਦਾਦੂਵਾਲ ਜਾ ਕੇ। ਪੈਸਾ ਕਿਹਦਾ? ਤੁਹਾਡਾ ਤਾਂ ਪੈਸਾ ਬਾਬਾ ਜੀ। ਉਹ ਹੁਣ ਕਿਉਂ ਨਹੀਂ ਕਰਦਾ? ਜੇ ਉਹਨੂੰ ਇੰਨਾ ਹੀ ਖਿਲਾਫ ਹੈਗਾ ਸੀਗਾ, ਇੰਨਾ ਹੀ ਵੈਰ ਵਿਰੋਧ ਆ ਸੌਦਾ ਸਾਹਿਬ ਦੇ ਨਾਲ, ਤੇ ਹੁਣ ਕਿਉਂ ਨਹੀਂ ਸਾਡੇ ਨਾਲ ਜਾਂਦਾ ਉੱਥੇ ਤਰੀਕ ਤੇ? ਕੇਸ ਸਾਰੇ ਮਤਲਬ ਸਟੇ ਹੋ ਗਿਆ ਬੇਅਦਬੀ ਵਾਲੇ। ਦੂਸਰੀ ਗੱਲ, ਜਿਹੜੇ ਕੇਸ ਇਹ ਟਰਾਂਸਫਰ ਹੋਏ ਕਿਉਂ ਹੋਏ ਆ? ਮਾਹੌਲ ਤਾਂ ਖਰਾਬ ਪਿਆ, ਉਹਦਾ ਮੁੱਖ ਮੰਤਰੀ ਆਪ ਹੀ ਮੰਨੀ ਬੈਠਾ ਵੀ ਮਾਹੌਲ ਖਰਾਬ ਆ, ਕੇਸ ਟਰਾਂਸਫਰ ਕਰ ਦੋ ਬਾਹਰ, ਫਲਾਨਾ ਕਰ ਦੋ, ਧੋਖਾ ਕਰ ਦੋ। ਆਪਣੇ ਵਕੀਲ ਸਾਹਿਬ ਨੇ ਵੀਹ ਦਿਨ ਪਹਿਲਾਂ ਪੰਜਾਬ ਸਰਕਾਰ ਭਗਵੰਤ ਮਾਨ ਨੂੰ ਸਪੈਸ਼ਲ ਰਜਿਸਟਰੀ ਕੀਤੀ ਸੀ ਵੀ ਭਾਈ ਤੁਸੀਂ ਪਟੀਸ਼ਨ ਪਾਓ ਵੀ ਜੋ ਦੋਸ਼ੀ ਹੈਗੇ ਆ ਅਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਨੇ ਹੈਗੇ ਆ, ਜਿੱਥੇ ਕੇਸ ਪਹਿਲਾਂ ਚੱਲਦੇ ਸੀ ਪੰਜਾਬ ਦੇ ਵਿੱਚ ਉੱਥੇ ਚੱਲਣੇ ਚਾਹੀਦੇ ਆ, ਸਾਡੀ ਜ਼ਿੰਮੇਵਾਰੀ ਹੈਗੀ ਆ, ਅਸੀਂ ਉਹਨਾਂ ਦੋਸ਼ੀਆਂ ਦੀ ਹਿਫਾਜ਼ਤ ਕਰਾਂਗੇ। ਭਗਵੰਤ ਮਾਨ ਦਾ ਕੋਈ ਵਕੀਲ ਨਹੀਂ ਕੱਲ੍ਹ ਪੇਸ਼ ਹੋਇਆ, ਨਾ ਭਗਵੰਤ ਮਾਨ ਨੇ ਆਪ ਕੋਈ ਜਵਾਬ ਦਿੱਤਾ ਹੁਣ ਤੱਕ। ਇਹ ਐਡੀ ਗੰਦੀ ਸਰਕਾਰ ਆ। ਇਹੀ ਭਗਵੰਤ ਮਾਨ ਬੋਲ ਕੇ ਗਿਆ ਸੀਗਾ ਬਰਗਾੜੀ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਦੋਸ਼ੀ ਅੰਦਰ ਹੋਣਗੇ, ਬੇਅਦਬੀ ਵਾਲੇ ਦੋਸ਼ੀ। ਬਾਦਲ ਕਹਿੰਦੇ ਨਾਲ ਮੈਂ ਹੁਣ ਵੀ ਕਹਿੰਦਾ, ਬਾਦਲ ਕਹਿੰਦੇ ਨਾਲੋਂ ਬਾਦਲ ਤਾਂ ਕੁਝ ਵੀ ਹਾਲ ਨਹੀਂ ਬੁਰਾ ਹੋਇਆ, ਤੈਨੂੰ ਤਾਂ ਇਹ ਜੋ ਸੰਗਤ ਬੈਠੀ ਘੜੀਸੂਗੀ ਪਾ ਪਾ ਕੇ। ਮੈਂ ਹੁਣ ਵੀ ਕਹਿੰਦਾਗਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉਹਨਾਂ ਕੋਲ ਹੀ, ਸੌਦਾ ਸਾਧ ਕੋਲ ਆ। ਜਿਹੜੇ ਅੰਗ ਖਿਲਾਰੇ ਸੀਗੇ, ਝੂਠ ਬੋਲਦੇ, ਕਿਸੇ ਨੂੰ ਕੁਝ ਨਹੀਂ ਪਤਾ, ਉਹਨਾਂ ਦੇ ਡੇਰੇ 'ਚ ਪਿਆ ਉਹ। ਜਿਹੜੇ ਅੰਗ ਖਿਲਾਰਤੇ ਖਿਲਾਰਤੇ, ਬਾਕੀ ਸਰੂਪ ਉਹਨਾਂ ਦੇ ਕੋਲੇ ਹੀ ਆ। ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੱਡੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਗੱਲ ਮੈਂ ਤੁਹਾਨੂੰ ਪਹਿਲੇ ਹੀ ਬੇਨਤੀ ਕਰ ਦਿੰਦਾ, ਮੇਰੇ ਬੋਲ ਥੋੜ੍ਹੇ ਜਿਹੇ ਰੁਕੇ ਆ ਵੀਰ ਬਣ ਕੇ, ਤੁਸੀਂ ਸਰ ਸਤਿਕਾਰਯੋਗ ਹੋ ਸਾਰੇ, ਤੇ ਕਿਸੇ ਨੇ ਇਹਨੂੰ ਮਾਈਂਡ ਨਹੀਂ ਕਰਨਾ। ਦਾਸ ਗੁਰਸੇਵਕ ਸਿੰਘ ਫੌਜੀ, ਗੁਰੂ ਗ੍ਰੰਥ ਸਾਹਿਬ ਬੇਅਦਬੀ ਦਾ ਮੁੱਖ ਗਵਾਹ, ਦੋ ਹਜ਼ਾਰ ਪੰਦਰਾਂ ਤੋਂ ਹੀ ਲੱਗਿਆ ਹੋਇਆ। ਜਿਹੜੇ ਕੇਸ ਕਹਿੰਦੇ ਆ ਟਰਾਂਸਫਰ ਹੋ ਚੁੱਕੇ ਆ, ਕੇਸ ਕੱਲ੍ਹ ਸਟੇ ਲੱਗਿਆ ਜੀ, ਸਾਰੇ ਕੇਸਾਂ ਦੇ ਕੱਲ੍ਹ ਸਟੇ ਲੱਗਿਆ। ਕੱਲ੍ਹ ਤਰੀਕ ਸੀ ਸੁਪਰੀਮ ਕੋਰਟ ਸੁਪਰੀਮ ਕੋਰਟ ਦੇ ਵਿੱਚ, ਉਹਦੇ ਵਿੱਚ ਜਗਜੀਤ ਛਾਬੜਾ ਪੇਸ਼ ਹੋਏ ਤੇ ਇੱਕ ਫੂਲਕਾ ਸਾਹਿਬ ਪੇਸ਼ ਹੋਏ ਆ। ਬਾਈ ਜੀ ਆਪਾਂ ਕਹਿੰਦੇ ਆ ਵੀ ਜੁਡੀਸ਼ੀਅਲ, ਸੌਰੀ ਆ ਬਾਈ ਬੋਲ ਕੇ ਗਏ ਵੇ, ਭੁੱਲਰ ਸਾਹਿਬ ਮੇਰੇ ਬੋਲ ਬਹੁਤ ਰੁੱਖੇ ਹੋਣਗੇ। ਆਪਾਂ ਕੇਸਾਂ ਦੇ ਪਿੱਛੇ ਜਾਂਦੇ ਹੀ ਨਹੀਂ, ਕਾਰਵਾਈ ਕਰਦੇ ਹੀ ਨਹੀਂ। ਕਿਹੜਾ ਜਾਂਦਾ ਦੱਸੋ ਤਰੀਕ ਦੇ ਉੱਤੇ? ਇੱਥੇ ਬਾਘੇ ਪੁਰਾਣੇ ਨਹੀਂ ਕੋਈ ਗਿਆ, ਮੋਗੇ ਨਹੀਂ ਕੋਈ ਗਿਆ, ਚੰਡੀਗੜ੍ਹ ਹਾਈ ਕੋਰਟ ਦਾ ਕਿਹਨੇ ਜਾਣਾ ਤੇ ਦਿੱਲੀ ਤੇ ਕਿਹਨੇ ਜਾਣਾ ਸੀਗਾ? ਕੱਲ੍ਹ ਰਾਤ ਨੂੰ ਅਸੀਂ ਇੱਕ ਵਜੇ ਤੁਰਿਆ ਤੇ ਰਾਤੀ ਅਸੀਂ ਪੌਣੇ ਤਿੰਨ ਵਜੇ ਪਹੁੰਚੇ ਆ।
ਤੇ ਦੂਸਰੀ ਗੱਲ, ਮੈਂ ਹੁਣ ਪਹਿਲਾਂ ਪੁਲਿਸ ਤੋਂ ਹੀ ਲੈ ਦੇਵਾਂ। ਜਿਹੜੀ ਸਿੱਟ ਬਣੀ ਹੋਈ ਸੀਗੀ, ਮੈਂ ਇੱਕ ਤਾਂ ਪਤਾ ਨਹੀਂ, ਮੈਨੂੰ ਨਹੀਂ ਪਤਾ ਅਦਾਲਤਾਂ ਦਾ ਕੀ ਸਿਸਟਮ ਹੈਗਾ, ਕੁਛ ਤਾਂ ਸੰਮਣ ਆਏ ਹੈਗੇ ਇਹਨਾਂ ਨੂੰ ਜਿਹੜੇ ਦੋਸ਼ੀ ਸੀਗੇ ਬਾਏ ਡਾਕ ਆਏ ਆ, ਕੁਛ ਸੰਮਣ ਮੈਨੂੰ ਦਿੱਤੇ, ਕਹਿੰਦੇ ਤੁਸੀਂ ਦਸਤੀ ਕਰਵਾਉਣੇ ਹੈਗੇ ਆ। ਚਲੋ ਠੀਕ ਆ, ਮੈਂ ਮਿੰਨਤ ਮਤਾਜ ਕਰਕੇ ਬਾਘਾ ਪੁਰਾਣੀ ਅਦਾਲਤ ਜਿਹੜਾ ਨਾਦਰ ਬੈਠਾ ਸੀ ਉਹਨੂੰ ਮਿੰਨਤ ਮਤਾਜ ਕੀਤੀ, ਮੈਂ ਕਿਹਾ ਮੈਨੂੰ ਨਾਲ ਲੈ ਜਾਓ ਤੇ ਸੰਮਣ ਦਸਤੀ ਕਰਾਉਣੇ ਆ। ਉਹ ਸੰਮਣ ਅਸੀਂ ਦਸਤੀ ਕਰਵਾ ਕੇ ਦਿੱਤੇ ਸੀਗੇ। ਇੱਕ ਜਿਹੜਾ ਪ੍ਰਦੀਪ ਕਲੇਰ ਆ, ਜਿਹੜਾ ਮੋਗੇ ਦੀ ਅਦਾਲਤ ਵਿੱਚ ਕਹਿ ਕੇ ਗਿਆ ਵੀ ਇੱਥੇ ਚੌਂਹਠ ਦੇ ਬਿਆਨ ਦੇ ਵਿੱਚ ਜਿਹੜੀ ਬੇਅਦਬੀ ਸੌਦਾ ਸਾਹਿਬ ਤੇ ਹਨੀਪ੍ਰੀਤ ਨੇ ਕਰਵਾਈ ਆ, ਉਹਦੇ ਸੰਮਣ ਕਰਾਉਣੇ ਬਹੁਤ ਜ਼ਰੂਰੀ ਸੀਗੇ। ਸਾਡੇ ਇੱਥੇ ਬਾਘੇ ਪੁਰਾਣੇ ਦਾ ਡੀਐਸਪੀ ਬੈਠਾ ਹੈਗਾ, ਮੈਨੂੰ ਕਿਸੇ ਦਾ ਡਰ ਨਹੀਂ ਪੁਲਿਸ ਪਲਸ ਦਾ, ਮੈਂ ਸਰੇਆਮ ਕਹਿਣਾ ਗਾ, ਫੌਜੀ ਬੰਦਾ ਜੰਗਲੀ ਸੂਰ ਵਾਂਗੂ ਜਿੱਧਰੋਂ ਗੋਲੀ ਆਉਂਦੀ ਉੱਧਰ ਨੂੰ ਜਾਂਦਾ ਹੁੰਦਾ ਗਾ। ਮੈਂ ਇਹਦੇ ਕੋਲ ਗਿਆ, ਮੈਂ ਕਿਹਾ ਜੀ ਆਹ ਪ੍ਰਦੀਪ ਕਲੇਰ ਆ ਤੁਹਾਡੇ, ਤੁਸੀਂ ਇਹਨੂੰ ਫੜ ਕੇ ਲੈ ਕੇ ਆਂਦਾ ਰਾਮ ਮੰਦਿਰ ਚ, ਉੱਥੇ ਅਯੁੱਧਿਆ ਮੰਦਿਰ ਤੋਂ, ਤੇ ਇਹਦੇ ਸੰਮਨ ਤੁਸੀਂ ਕਰਵਾ ਦਿਓ, ਮੈਂ ਪਤਾ ਨਹੀਂ ਕਿੱਥੇ ਰਹਿੰਦਾ ਮੈਨੂੰ। ਕਹਿੰਦਾ ਜੀ ਸਾਡੇ ਕੰਟੈਕਟ ਵਿੱਚ ਹੈਗਾ ਉਹ। ਮੈਂ ਕਿਹਾ ਠੀਕ ਆ। ਕਹਿੰਦਾ WhatsApp ਤੇ ਕਰਾ ਦਾਂਗੇ। ਮੈਂ ਕਿਹਾ ਠੀਕ ਆ ਜੀ, ਕਰਾ ਦਿਓ। ਫਿਰ ਦੂਸਰੀ ਗੱਲ, ਇੱਕ ਮਿੰਟ ਬਾਅਦ ਸੋਚ ਕੇ ਕਹਿੰਦਾ ਯਾਰ ਤੁਸੀਂ ਗਲਤ ਕੰਮ ਕੀਤਾ। ਮੈਂ ਕਿਹਾ ਕੀ? ਕਹਿੰਦਾ ਤੁਸੀਂ ਉਹਨੂੰ ਸੰਮਨ ਕਰਾਉਣੇ ਨਹੀਂ ਸੀ ਤਾਂ ਆਪਣੇ ਹੱਕ ਵਿੱਚ ਗਵਾਹੀ ਦੇ ਕੇ ਗਿਆ। ਮੈਂ ਕਿਹਾ ਦਸ ਸਾਲ ਹੋ ਗਏ ਕੇਸਾਂ ਨੂੰ ਇਹਨਾਂ ਨੂੰ ਚੱਲਦਿਆਂ ਨੂੰ, ਤੁਹਾਡੇ ਹੱਕ ਵਿੱਚ ਪਹਿਲਾਂ ਕਿਉਂ ਨਹੀਂ ਗਵਾਹੀ ਦੇ ਕੇ ਗਿਆ ਉਹ? ਉਹਦਾ ਕੁਦਰਤੀ ਚਲੋ ਠੀਕ ਹੈ ਤੁਹਾਨੂੰ ਮਿਲ ਗਿਆ ਵੀ ਉੱਥੇ ਬੰਦਾ ਬੈਠਾ ਹੈਗਾ, ਫੜ ਲਿਆ ਤੁਸੀਂ, ਤੁਹਾਡੇ ਹੱਕ ਵਿੱਚ ਕੀ ਗਵਾਹੀ ਦੇ ਕੇ ਗਿਆ? ਜੇ ਤੁਹਾਡੇ ਹੱਕ ਵਿੱਚ ਗਵਾਹੀ ਦੇ ਕੇ ਗਿਆ ਫਿਰ ਸੌਦਾ ਸਾਹਿਬ ਤੇ ਹਨੀਪ੍ਰੀਤ ਦਾ ਨੱਥ ਪਾ ਕੇ ਲੈ ਕੇ ਆਊਗਾ, ਉਹ ਤਾਂ ਹੁਣ ਹੈਗਾ ਪਰੋਲ ਤੇ ਹੀ ਹੈਗਾ। ਜੇ ਤੁਹਾਡੇ ਹੱਕ ਵਿੱਚ ਦੇ ਕੇ ਗਏ ਗਵਾਹੀ ਉਹ, ਇਹ ਜੋ ਡੀਐਸਪੀ ਦਲਬੀਰ ਸਿੰਘ ਬਾਘੇ ਪੁਰਾਣੇ ਬੈਠਾ ਉਹਦੇ ਵਰਡਿੰਗ ਆ ਇਹ। ਫਿਰ ਜਿਹੜਾ ਇੰਸਪੈਕਟਰ ਹੈਗਾ ਖਰੜੇ ਸਾਹਿਬ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਜੀ ਆਹ ਗੱਲ ਆ। ਕਹਿੰਦਾ ਕੋਈ ਨਹੀਂ ਮੈਂ ਦਲਵੀਰ ਸਾਹਿਬ ਨਾਲ ਗੱਲ ਕਰਦਾ ਹੈਗਾ ਵੀ ਉਹ ਕਰਵਾ ਦੇਣਗੇ ਸੰਮਣ। ਮੈਂ ਕਿਹਾ ਠੀਕ ਆ ਜੀ। ਮੈਂ ਕਿਹਾ ਮੈਨੂੰ ਤਾਂ ਇਹ ਬੋਲਿਆ ਵੀ ਤੁਸੀਂ ਗਲਤ ਕੰਮ ਕੀਤਾ ਤੇ ਸੰਮਣ ਕਟਵਾਉਣੇ ਨਹੀਂ ਸੀਗੇ। ਉਹ ਕੇਸ ਕੱਲ੍ਹ ਅੜ ਗਿਆ ਉੱਥੇ, ਉਹ ਦੁਬਾਰਾ ਫਿਰ ਸੰਮਣ ਮੈਂ ਕਹਿ ਕੇ ਕਹਿ ਕੁਹਾ ਕੇ ਮਿੰਨਤ ਮਤਾਜ ਕਰਕੇ ਵਕੀਲਾਂ ਦੀ ਐਸਐਸਪੀ ਸਾਹਿਬ ਨੂੰ ਸੰਮਣ ਕਰਵਾਏ ਹੈਗੇ ਵੀ ਤੁਸੀਂ ਜਿੱਥੋਂ ਮਰਜ਼ੀ ਲੱਭੋ ਤੇ ਉਹਦੇ ਸੰਮਣ ਪ੍ਰਦੀਪ ਕਲੇਰ ਦੇ ਕਰਵਾ ਕੇ ਲੈ ਕੇ ਆਓ। ਤੇ ਕੇਸ ਸਾਰੇ ਮਤਲਬ ਸਟੇ ਹੋ ਗਿਆ ਬੇਅਦਬੀ ਵਾਲੇ। ਦੂਸਰੀ ਗੱਲ, ਜਿਹੜੇ ਕੇਸ ਇਹ ਟਰਾਂਸਫਰ ਹੋਏ ਕਿਉਂ ਹੋਏ ਆ? ਇਹਨਾਂ ਨੇ ਇੰਨੇ ਹੀ ਸਿਰਫ ਲਾਇਆ ਸੀਗਾ ਐਲੀਗੇਸ਼ਨ ਵੀ ਪੰਜਾਬ ਦਾ ਮਾਹੌਲ ਖਰਾਬ ਆ, ਸਾਨੂੰ ਇੱਥੇ ਮਤਲਬ ਨਿਆਂ ਨਹੀਂ ਮਿਲਣਾ, ਸਾਡੇ ਕੇਸ ਬਾਹਰ ਟਰਾਂਸਫਰ ਕੀਤੇ ਜਾਣ ਕਿਸੇ ਵੀ ਸਟੇਟ ਦੇ ਵਿੱਚ। ਉਹ ਚਲੋ ਠੀਕ ਆ, ਜੱਜ ਨੇ ਮੰਨਣਾ ਹੀ ਸੀਗਾ ਕਿ ਸਾਡੇ ਵੱਲੋਂ ਕੁਛ ਉੱਥੇ ਪੇਸ਼ ਨਹੀਂ, ਨਾ ਹੀ ਸਾਨੂੰ ਕੋਈ ਸੰਮਣ ਆਇਆ ਸੀ ਵੀ ਐ ਕਰਕੇ ਤੁਸੀਂ ਇੱਥੇ ਪਹੁੰਚੋ। ਉਹ ਕੇਸ ਟਰਾਂਸਫਰ ਹੋ ਗਏ। ਹੁਣ ਆਪਣੇ ਵਕੀਲ ਸਾਹਿਬ ਨੇ ਵੀਹ ਦਿਨ ਪਹਿਲਾਂ ਪੰਜਾਬ ਸਰਕਾਰ ਭਗਵੰਤ ਮਾਨ ਨੂੰ ਸਪੈਸ਼ਲ ਰਜਿਸਟਰੀ ਕੀਤੀ ਸੀ ਵੀ ਭਾਈ ਤੁਸੀਂ ਪਟੀਸ਼ਨ ਪਾਓ ਵੀ ਜੋ ਦੋਸ਼ੀ ਹੈਗੇ ਆ ਅਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਨੇ ਹੈਗੇ ਆ, ਜਿੱਥੇ ਕੇਸ ਪਹਿਲਾਂ ਚੱਲਦੇ ਸੀ ਪੰਜਾਬ ਦੇ ਵਿੱਚ ਉੱਥੇ ਚੱਲਣੇ ਚਾਹੀਦੇ ਆ, ਸਾਡੀ ਜ਼ਿੰਮੇਵਾਰੀ ਹੈਗੀ ਆ, ਅਸੀਂ ਉਹਨਾਂ ਦੋਸ਼ੀਆਂ ਦੀ ਹਿਫਾਜ਼ਤ ਕਰਾਂਗੇ। ਠੀਕ ਆ। ਤੇ ਭਗਵੰਤ ਮਾਨ ਦਾ ਕੋਈ ਵਕੀਲ ਨਹੀਂ ਕੱਲ੍ਹ ਪੇਸ਼ ਹੋਇਆ, ਨਾ ਭਗਵੰਤ ਮਾਨ ਨੇ ਆਪ ਕੋਈ ਜਵਾਬ ਦਿੱਤਾ ਹੁਣ ਤੱਕ।
ਇਹ ਐਡੀ ਗੰਦੀ ਸਰਕਾਰ ਆ। ਇਹੀ ਭਗਵੰਤ ਮਾਨ ਬੋਲ ਕੇ ਗਿਆ ਸੀਗਾ ਬਰਗਾੜੀ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਦੋਸ਼ੀ ਅੰਦਰ ਹੋਣਗੇ, ਬੇਅਦਬੀ ਵਾਲੇ ਦੋਸ਼ੀ, ਤੇ ਇਹਨੇ ਕੱਖ ਨਹੀਂ ਕੀਤਾ, ਚਾਰ ਸਾਲ ਹੋ ਗਏ ਆ। ਮੈਂ ਵੀ ਬਹੁਤ ਮੇਲਾਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ, ਮੈਨੂੰ ਕੋਈ ਪਰਸਨਲ ਕੰਮ ਨਹੀਂ ਇਹਦੇ ਇਹਦੇ ਤੱਕ ਵੀ। ਐ ਕਰਕੇ ਇਹੀ ਗੱਲ ਕਰਨੀ ਸੀਗੀ ਵੀ ਤੁਸੀਂ ਉੱਥੇ ਆਪਣਾ ਕੋਈ ਵਕੀਲ ਤਾਂ ਖੜਾ ਕਰੋ ਸਰਕਾਰੀ, ਉਹ ਦੱਸਣ ਵੀ ਪੰਜਾਬ ਵਿੱਚ ਕੋਈ ਮਾਹੌਲ ਖਰਾਬ ਨਹੀਂਗਾ। ਮਾਹੌਲ ਤਾਂ ਖਰਾਬ ਪੰਜਾਬ ਦਾ ਮੁੱਖ ਮੰਤਰੀ ਆਪ ਹੀ ਮੰਨੀ ਬੈਠਾ ਵੀ ਮਾਹੌਲ ਖਰਾਬ ਆ, ਕੇਸ ਟ੍ਰਾਂਸਫਰ ਕਰ ਦੋ ਬਾਹਰ, ਫਲਾਨਾ ਕਰ ਦੋ, ਧਮਕਾ ਕਰ ਦੋ। ਤੇ ਸੋਈ ਗੱਲ ਆ ਬਾਈ ਜੀ। ਦੂਸਰੀ ਗੱਲ ਇੱਥੇ ਆ ਦਾਦੂਵਾਲ ਦੀ ਗੱਲ ਕਰ ਲਓ। ਅੱਜ ਤੋਂ ਬੇਅਦਬੀਆਂ ਤੋਂ ਪਹਿਲਾਂ ਬੜਾ ਹੈ ਰੌਲਾ ਪਾਉਂਦਾ ਦਾਦੂਵਾਲ ਵੀ ਐ ਕਰਕੇ ਸੌਦਾ ਸਾਹਿਬ ਦੇ ਖਿਲਾਫ। ਉਹਨੂੰ ਪੁੱਛੋ ਤਰੀਕ ਕਿੰਨੀ ਆ, ਕਿੱਥੇ ਪੈਂਦੀ ਹੈਗੀ ਆ। ਮੰਡ ਨੂੰ ਫੋਨ ਮੈਂ ਕੀਤਾ, ਮੈਂ ਕਿਹਾ ਜੀ ਐਂ ਕਰਕੇ ਮੇਰੀ ਬੇਨਤੀ ਆ, ਕੇਸ ਟ੍ਰਾਂਸਫਰ ਹੋ ਗਿਆ, ਮੈਨੂੰ ਕੋਈ ਵਕੀਲ ਵਕੂਲ ਦਾ ਪ੍ਰਬੰਧ ਕਰ ਦਿਓ। ਤੇ ਕਹਿੰਦਾ ਕੋਈ ਨਹੀਂ ਕਰਦੇ ਆ। ਦੂਜੇ ਤੀਜੇ ਦਿਨ ਮੈਂ ਫੋਨ ਫਿਰ ਫੋਨ ਲਾਇਆ, ਮੈਂ ਕਿਹਾ ਜੀ ਕਰੋ ਪ੍ਰਬੰਧ, ਮੈਂ ਕਿਹਾ ਅਸੀਂ ਪੇਸ਼ ਹੋਣਾ ਉੱਥੇ। ਕਹਿੰਦਾ ਜੀ ਮੇਰੇ ਕੋਲ ਤਾਂ ਕੁਝ ਨਹੀਂਗਾ, ਕਹਿੰਦਾ ਮੇਰੇ ਕੋਲ ਕੁਝ ਨਹੀਂਗਾ। ਆਪਾਂ ਫੋਨ ਕਰਤਾ, ਚਲੋ ਠੀਕ ਆ। ਦੱਸੋ ਕਿਹੜੇ ਜਥੇਦਾਰ ਆ ਬਾਈ ਜੀ, ਸ਼੍ਰੋਮਣੀ ਕਮੇਟੀ ਵਾਲੇ ਜਾਂ ਕੋਈ ਹੋਰ ਸਰਬੱਤ ਖਾਲਸਾ ਥਾਪੇ ਹੋ ਜਥੇਦਾਰ ਆ, ਜੇ ਕਿਸੇ ਨੇ ਭੋਰਾ ਵਕੀਲ ਕੀਤਾ ਹੋਵੇ, ਇੱਕ ਰੁਪਿਆ ਖੋਟਾ ਵੀ ਦਿੱਤਾ ਹੋਵੇ? ਇਹ ਸਾਰਾ ਸਾਰਾ ਸਰੇਆਮ ਦਾਦੂਵਾਲ ਦੇ ਯਾਰ ਬਾਈ ਜਾ ਕੇ ਦੇਖੋ, ਚੌਵੀ ਲੱਖ ਪੱਚੀ ਲੱਖ ਦਾ ਗੇਟ ਹੀ ਲੱਗਾ, ਮੇਨ ਗੇਟ ਲਾਇਆ ਉੱਥੇ ਦਾਦੂਵਾਲ ਜਾ ਕੇ। ਮੈਨੂੰ ਜਸਵਿੰਦਰ ਸਿੰਘ ਲੱਕੀ ਆ, ਉਹਦਾ ਜ਼ਿਲ੍ਹਾ ਪ੍ਰਧਾਨ, ਉਹ ਲੈ ਗਿਆ, ਕੁੜੀਆਂ ਦੇ ਵਿਆਹ ਕਰਦਾ ਸੀ ਉੱਥੇ, ਐਡਾ ਵੱਡਾ ਗੇਟ ਲਾਈ ਬੈਠਾ ਉਹ। ਪੈਸਾ ਕਿਹਦਾ? ਤੁਹਾਡਾ ਤਾਂ ਪੈਸਾ ਬਾਬਾ ਜੀ। ਉਹ ਹੁਣ ਕਿਉਂ ਨਹੀਂ ਕਰਦਾ? ਜੇ ਉਹਨੂੰ ਇੰਨਾ ਹੀ ਖਿਲਾਫ ਹੈਗਾ ਸੀਗਾ, ਇੰਨਾ ਹੀ ਵੈਰ ਵਿਰੋਧ ਆ ਸੌਦਾ ਸਾਹਿਬ ਦੇ ਨਾਲ, ਤੇ ਹੁਣ ਕਿਉਂ ਨਹੀਂ ਸਾਡੇ ਨਾਲ ਜਾਂਦਾ ਉਸ ਤਰੀਕ ਤੇ, ਜਾਂ ਕੋਈ ਵਕੀਲ ਕਰਕੇ ਦਿੰਦਾ? ਇਹ ਸਾਰੇ ਭੁਲੇਖੇ ਆ ਬਾਈ ਜੀ ਤੁਹਾਨੂੰ ਲੋਕਾਂ ਨੇ ਇਹਨਾਂ ਨੇ ਬੁੱਧੂ ਬਣਾਇਆ ਹੈਗਾ। ਤੇ ਯਾਰ ਬਾਈ ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀਗੀਆਂ। ਮੇਰਾ ਕਹਿਣ ਦਾ ਮਤਲਬ ਆ ਭਰਾਵਾ, ਮੈਂ ਤਾਂ ਪੋਸਟ ਵੀ ਪਾਉਣਾ ਭਾਈ, ਇੰਨੀ ਤਰੀਕ ਆ, ਇੰਨੀ ਤਰੀਕ ਨੂੰ ਜਾਣਾ। ਹੁਣ ਅਗਲੀ ਤਰੀਕ ਪਈ ਹੋਈ ਆ, ਚੌਦਾਂ ਤਰੀਕ ਪਈ ਆ ਸੁਪਰੀਮ ਕੋਰਟ ਦੇ ਵਿੱਚ। ਬਾਈ ਜੀ ਕੋਈ ਨਹੀਂ ਤੁਰਦਾ, ਕੋਈ ਵੀ ਨਹੀਂ ਤੁਰਦਾ। ਆਪਾਂ ਸਿਰਫ ਨਾਂ ਦੇ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵਾ, ਸਿੱਖ ਦਾ ਜਨਮ ਮਰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ। ਆਪਣਾ ਫਰਜ਼ ਬਣਦਾ ਸਾਰਿਆਂ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ। ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉਹਨਾਂ ਕੋਲ ਹੀ ਆ, ਸੌਦਾ ਸਾਧ ਕੋਲ ਆ। ਜਿਹੜੇ ਅੰਗ ਖਿਲਾਰੇ ਸੀਗੇ, ਝੂਠ ਬੋਲਦੇ, ਕਿਸੇ ਨੂੰ ਕੁਝ ਨਹੀਂ ਪਤਾ, ਉਹਨਾਂ ਦੇ ਡੇਰੇ 'ਚ ਪਿਆ ਉਹ। ਜਿਹੜੇ ਅੰਗ ਖਿਲਾਰਤੇ ਖਿਲਾਰਤੇ, ਬਾਕੀ ਸਰੂਪ ਉਹਨਾਂ ਦੇ ਕੋਲੇ ਹੀ ਆ। ਜੇ ਸਾਡਾ ਅਸੀਂ ਸਰੂਪ ਨਹੀਂ ਲੈ ਸਕਦੇ, ਦੇਖੋ ਪੰਜਾਬ ਦੇ ਵਿੱਚ ਉਹ ਸਾਰਾ ਪ੍ਰੋਗਰਾਮ ਕਰਦੇ, ਸੰਗਤਾਂ ਲੱਗਦੀਆਂ। ਸਾਡੇ ਪਿੰਡ, ਮੇਰੇ ਪਿੰਡ ਅਠਾਈ ਸੌ ਵੋਟ ਹੈਗੀ ਆ ਤੇ ਚੌਦਾਂ ਪੰਦਰਾਂ ਸੌ ਘਰ ਪ੍ਰੇਮੀਆਂ ਦਾ ਮੇਰੇ ਪਿੰਡ ਵਿੱਚ ਹੀ ਆ। ਹਰ ਇੱਕ ਐਤਵਾਰ ਸੰਗਤ ਲੱਗਦੀ, ਹਰ ਇੱਕ ਐਤਵਾਰ ਸੰਗਤ ਲੱਗਦੀ, ਮੇਰੇ ਪਿੰਡ ਦੀ ਸਾਰੇ ਲੱਗਦੀ ਹੈਗੀ ਆ। ਜਦੋਂ ਕਚਹਿਰੀ ਜਾਣਾ, ਮਾਹੌਲ ਖਰਾਬ ਆ ਜੀ ਸਾਡਾ ਫਲਾਨਾ। ਬਾਈ ਜੀ ਸਰਕਾਰਾਂ ਮਾੜੀਆਂ। ਭਗਵੰਤ ਮਾਨ ਨੂੰ ਕਹਿੰਦਾ ਬਾਈ ਜੀ, ਜਾਂ ਤਾਂ ਇਹ ਇੱਥੇ ਜਾ ਕੇ ਪਟੀਸ਼ਨ ਪਾ ਦੇ ਜਾਂ ਆਪਣੇ ਵਕੀਲ, ਸੀਨੀਅਰ ਵਕੀਲ ਖੜੇ ਕਰ ਦੇ ਵੀ ਐਂ ਕਰਕੇ ਕੋਈ ਪੰਜਾਬ ਦਾ ਮਾਹੌਲ ਖਰਾਬ ਨਹੀਂਗਾ, ਅਸੀਂ ਪ੍ਰੋਟੈਕਸ਼ਨ ਦਿੰਨੇ ਹੈਗੇ ਆ, ਜਿੱਥੇ ਕੇਸ ਚੱਲਦੇ ਆ ਉੱਥੇ ਹੀ ਚੱਲਣੇ ਚਾਹੀਦੇ ਹੈਗੇ ਪੰਜਾਬ ਦੇ ਵਿੱਚ। ਤੇ ਨਹੀਂ ਤਾਂ ਤੇਰਾ ਬਾਦਲ ਕਿਆਂ ਦੇ ਨਾਲ, ਮੈਂ ਹੁਣ ਵੀ ਕਹਿੰਦਾ ਬਾਦਲ ਕਿਆਂ ਨਾਲੋਂ ਬਾਦਲ ਤਾਂ ਕੁਝ ਵੀ ਹਾਲ ਨਹੀਂ ਬੁਰਾ ਹੋਇਆ। ਤੈਨੂੰ ਤਾਂ ਇਹ ਜੋ ਸੰਗਤ ਬੈਠੀ ਘੜੀਸੂਗੀ ਪਾ ਪਾ ਕੇ, ਮੈਂ ਹੁਣ ਵੀ ਕਹਿੰਦਾਗਾ ਤੈਨੂੰ ਘੜੀਸੂਗੀ ਬਾਈ ਜੀ, ਛੱਡਣਾ ਨਹੀਂ ਨਾ ਸੰਗਤ ਨੇ। ਮੇਰੀ ਬਾਈ ਜੀ ਇੰਨੀਆਂ ਕੁ ਬੇਨਤੀਆਂ ਸੀਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।